ਸਤਿ ਸ਼੍ਰੀ ਅਕਾਲ ਜੀ ਧਰਤਵੀ ਇੰਗਲਿਸ਼ ਸਕੂਲ ਵਿੱਚ ਤੁਹਾਡਾ ਸਵਾਗਤ ਹੈ ਅਗਰ ਤੁਸੀਂ ਅੰਗਰੇਜ਼ੀ ਵਿੱਚ ਕਮਜ਼ੋਰ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ ਅੱਜ ਆਪਾਂ ਸਿੱਖਾਂਗੇ 30 ਸ਼ਬਦ ਜਿਹੜੇ ਆਪਾਂ ਹਰ ਰੋਜ਼ ਬੋਲਦੇ ਹਾਂ ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਕਿਉਂਕਿ ਹੋ ਸਕਦਾ ਇਹਨਾਂ ਵਿੱਚੋਂ ਬਹੁਤੇ ਸ਼ਬਦਾਂ ਬਾਰੇ ਤੁਹਾਨੂੰ ਨਾ ਪਤਾ ਹੋਵੇ ਹਾਂਜੀ ਅੱਜ ਦਾ ਆਪਣਾ ਪਹਿਲਾ ਸ਼ਬਦ ਦਾ ਐਮਪਟੀ ਐਮਪਟੀ ਹੁੰਦਾ ਹੈ ਖਾਲੀ अगला शब्द फुल फुल हरिया देखो नीय मतलब नेड़े फार मतलब दूर अगला शब्द इनसाइड इनसाइड हों अंदर नैक्सट है आउटसाइड मतलब बाहर अगे है जी अप मतलब उपर

अगे है फिर नैक्सट आलवेज मतलब हमेशा अगला अपना शब्द ऑफन हक्सर नैक्सट आग समथिंग हों कुट आज समाइम समटाइम मतलब कदे कद नैक्सट आ नवर never ਮਤਲਬ ਕਦੇ ਨਹੀਂ ਅੱਗੇ ਆਜੀ अर्ली अर्ली ਹੁੰਦਾ ਜਲਦੀ ਅਗਲਾ ਆਪਣਾ ਸ਼ਬਦ ਹੈ लेट लेट ਮਤਲਬ ਦੇਰ ਨਾਲ ਅੱਗੇ ਦੇਖੋ अगेन अगेन ਹੁੰਦਾ ਦੁਬਾਰਾ ਨੈਕਸਟ ਹੈਗਾ ਵਾਂਸ ਵਾਂਸ ਮਤਲਬ ਇੱਕ ਵਾਰ ਅੱਗੇ ਹੈਗਾ ਟ्वाइस ਟ्वाइस ਮਤਲਬ ਦੋ ਵਾਰ ਨੈਕਸਟ ਆ ਜੀ ਥਰਾਈਸ ਥਰਾਈਸ ਮਤਲਬ ਤਿੰਨ ਵਾਰ ਅਗਲਾ ਆਪਣਾ ਸ਼ਬਦ ਆ ਕੁਇਕਲੀ ਕੁਇਕਲੀ ਹੁੰਦਾ ਜਲਦੀ ਨੈਕਸਟ ਆ ਸਲੋਲੀ ਸਲੋਲੀ ਮਤਲਬ ਹੌਲੀ ਹੌਲੀ ਅੱਗੇ ਹੈਗਾ ਜੀ ਕੇਅਰਲੈਸਲੀ ਕੇਅਰਲੈਸਲੀ ਹੁੰਦਾ ਲਾਪਰਵਾਹੀ ਨਾਲ ਨੈਕਸਟ ਆ ਜੀ ਕੇਅਰਫੁਲੀ ਕੇਅਰਫੁਲੀ ਹੁੰਦਾ ਯਾ ਧਿਆਨ ਨਾਲ ਅੱਜ ਦਾ ਆਪਣਾ ਲਾਸਟ ਸ਼ਬਦ ਆ रियली really, मतलब सचमुच सो so, एसी ਆਪਣੀ ਅੱਜ ਦੀ ਕਲਾਸ ਸ਼ਬਦਾਂ ਦੀ ਨੌਲੇਜ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੂਗੀ ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਤੁਹਾਨੂੰ ਸਾਡੇ ਕੋਲੋਂ ਪ੍ਰੋਪਰ ਕਲਾਸਿਸ ਲੈਣੀਆਂ ਪੈਣਗੀਆਂ ਸਾਡੇ ਕੋਲ ਇੱਕ ਪਰਸਨਲ ਕਲਾਸ ਹੁੰਦੀ ਹੈ ਜਿਸ ਦੇ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ 45 ਮਿੰਟਾਂ ਦੀ ਰੋਜ਼ ਲਾਈਵ ਕਲਾਸ ਲੱਗਦੀ ਆ ਟਾਈਮ ਵੀ ਸਟੂਡੈਂਟ ਦੇ ਹਿਸਾਬ ਨਾਲ ਹੀ ਡਿਸਾਈਡ ਕੀਤਾ ਜਾਂਦਾ ਸੋ ਆਪਣੀ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ थ्रू ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰਵਾ ਸਕਦੇ ਹੋ ਹਰ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ ਸੋ ਥੈਂਕ ਯੂ ਸੋ ਮਾ ਜੀ ਮਿਲਦੇ ਆ ਅਗਲੀ ਵੀਡੀਓ ਵਿੱਚ ਅਗਲੇ 30 ਸ਼ਬਦਾਂ ਦੇ ਨਾਲ